ਨਹੀਂ ਜਾਣਾ, ਕਿਉਂਕਿ ਰਾਤ ਕੱਲ੍ਹ ਇੱਕ ਨੌਜਵਾਨ ਖੁਦਕੁਸ਼ੀ ਕਰ ਗਿਆ ਨੰਗਲ ਕਲਾਂ। ਕੁਛ ਨੂੰ ਹੁੰਦਾ ਵੀ ਯਾਰ ਕਰਜ਼ਾ ਵੱਧ ਲੈ ਲਿਆ ਹੋਊ, ਕਿਵੇਂ ਕਿਵੇਂ। ਪਰ ਜੋ ਅਸੀਂ ਲੰਮੇ ਸਮੇਂ ਤੋਂ ਇਸ ਸੰਘਰਸ਼ ਨਾਲ ਜੁੜੇ ਹਾਂ, ਅਸੀਂ ਉਦੋਂ ਨਮੋਸ਼ੀ ਦੇ ਵਿੱਚ ਜਾਂਦੇ ਹਾਂ ਵੀ ਯਾਰ ਕਰਜ਼ੇ ਦੇ ਕਾਰਨ ਇੱਕ ਬਗੈਰ ਸਮੇਂ ਤੋਂ ਪਹਿਲਾਂ ਜੋ ਇਸ ਦੁਨੀਆ ਤੋਂ ਜਾਂਦਾ ਇਨਸਾਨ, ਉਹ ਇਸ ਸਿਸਟਮ ਦੇ ਮੱਥੇ ਤੇ ਕਲੰਕ ਹੈ। ਜਿਹੜਾ ਬੰਦਾ ਸਵੇਰੇ 4 ਵਜੇ ਘੱਟਾ ਢੋਣ ਲੱਗਦਾ ਹੈ, ਸ਼ਾਮ ਦੇ 10 ਵਜੇ ਤੱਕ ਘੱਟਾ ਢੋਂਦਾ ਹੈ, ਜਿਹਦੇ ਘੱਟਾ ਢੋਂਦੇ ਢੋਂਦੇ ਦੇ 40-45 ਸਾਲ ਤੱਕ ਹੱਡ ਬੋਦੇ ਹੋ ਜਾਂਦੇ ਨੇ। ਜਦੋਂ ਹੱਡ ਬੋਦੇ ਹੋ ਗਏ, ਦਿਮਾਗ, ਸੋਚਣ ਸ਼ਕਤੀ ਦਿਮਾਗ ਦੀ ਨਹੀਂ ਰਹਿੰਦੀ, ਉਹ ਫਿਰ ਦੁਸ਼ਮਣ ਤੇ ਮਿੱਤਰ ਦੀ ਪਛਾਣ ਨਹੀਂ ਕਰ ਸਕਦਾ। ਉਦੋਂ ਅਸੀਂ ਨਮੋਸ਼ੀ ਦੇ ਵਿੱਚ ਜਾਂਦੇ ਹਾਂ, ਨੌਜਵਾਨ 24-25 ਸਾਲ ਦਾ ਕਰਜ਼ੇ ਦੇ ਕਾਰਨ ਖੁਦਕੁਸ਼ੀ ਕਰ ਗਿਆ, ਕਿਤੇ ਉਹ ਆਹ ਲੋਕਾਂ ਨੂੰ ਖੁਦਕੁਸ਼ੀ ਕਰਨ ਤੋਂ ਪਹਿਲਾਂ ਮਿਲ ਪੈਂਦਾ। ਤਾਂ।